ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਆਪ ਸਭ ਠੀਕ ਠਾਕ ਹੋਵੋਗੇ। ਇਹ ਵੀਡੀਓ ਨਾ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਇਹ ਭੈਣ ਨੂੰ, ਜਿਸ ਦੀ ਪਤੀ ਦੀ ਮੌਤ ਹੋ ਚੁੱਕੀ ਹੈ ਤੇ ਉਸ ਦੇ ਪਰਿਵਾਰ ਵੱਲੋਂ ਆਪਣੀ ਧੀ ਦਾ ਦੂਜਾ ਵਿਆਹ ਕੀਤਾ ਜਾ ਰਿਹਾ ਹੈ। ਤੇ ਇਹ ਭੈਣ ਦੇ ਸਹੁਰਿਆਂ ਵੱਲੋਂ ਇੱਕ ਸ਼ਰਤ ਰੱਖੀ ਗਈ ਹੈ ਕਿ ਉਹਨਾਂ ਨੇ ਇਸ ਦਾ ਬੱਚਾ ਐਕਸੈਪਟ ਨਹੀਂ ਕਰਨਾ ਹੈ। ਤੇ ਦੇਖੋ, ਇਹ ਭੈਣ ਵਿਆਹ ਵੇਲੇ ਆਪਣੇ ਬੱਚੇ ਨੂੰ ਗੋਦੀ ਚੁੱਕ ਦੇਖੋ ਕਿੰਨਾ ਰੋ ਰਹੀ ਹੈ। ਮਾਂ ਲਈ ਆਪਣੇ ਬੱਚੇ ਨੂੰ ਦੂਰ ਕਰਨਾ ਬੜਾ ਹੀ ਮੁਸ਼ਕਿਲ ਹੁੰਦਾ ਹੈ। ਰੱਬ ਕਦੇ ਵੀ ਮਾਂ ਪੁੱਤ ਦਾ ਵਿਛੋੜਾ ਨਾ ਪਾਵੇ। ਇਹੋ ਜਿਹੇ ਵਿਆਹ ਦਾ ਕੀ ਫਾਇਦਾ ਹੈ ਜੋ ਮਾਂ ਆਪਣੇ ਬੱਚੇ ਨੂੰ ਨਾਲ ਨਹੀਂ ਰੱਖ ਸਕਦੀ? ਇੱਕ ਪਤਨੀ ਨੂੰ ਪਤੀ ਦੁਬਾਰਾ ਮਿਲ ਜਾਂਦਾ ਹੈ, ਪਰ ਬੱਚੇ ਨੂੰ ਕਦੇ ਵੀ ਦੁਬਾਰਾ ਮਾਂ ਨਹੀਂ ਮਿਲਦੀ। ਬੱਚਾ ਆਪਣੀ ਮਾਂ ਤੋਂ ਕਦੇ ਵੀ ਦੂਰ ਨਹੀਂ ਰਹਿ ਸਕਦਾ। ਵਾਹਿਗੁਰੂ ਇਹੋ ਜਿਹਾ ਦਿਨ ਕਦੇ ਕਿਸੇ ਤੇ ਨਾ ਲਿਆਵੇ ਕਿ ਕਿਸੇ ਮਾਂ ਨੂੰ ਆਪਣੇ ਪੁੱਤ ਤੋਂ ਦੂਰ ਹੋਣਾ ਪੈ ਜਾਵੇ। ਵਾਹਿਗੁਰੂ ਮਿਹਰ ਕਰੇ ਇਸ ਪਰਿਵਾਰ ਤੇ। ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ? ਕਮੈਂਟ ਵਿੱਚ ਦੋ ਸ਼ਬਦ ਇਸ ਮਾਂ ਲਈ ਜ਼ਰੂਰ ਲਿਖਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਰੱਬ ਰਾਖਾ।